ਜਲੰਧਰ ਸਿੱਖ ਤਾਲਮੇਲ ਕਮੇਟੀ ਵੱਲੋਂ ਚਕੀਟੀ ਬਾਈਪਾਸ ਦੇ ਨਾਲ ਲੱਗਦੇ amazon ਦਫ਼ਤਰ ਦੇ ਵਿੱਚ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ, ਇਸ ਦਫ਼ਤਰ ਦੇ ਵਿੱਚ 135 ਦਾ ਗੁਟਕਾ ਸਾਹਿਬ ਉਸ ਦੇ ਨਾਲ 33% ਲੈਸ ਕਰਕੇ ਵੇਚਿਆ ਜਾ ਰਿਹਾ ਸੀ। ਜਦੋਂ amazon ਦਫ਼ਤਰ ਦੇ ਵਿੱਚ ਜਾ ਕੇ ਗੱਲਬਾਤ ਕੀਤੀ ਤਾਂ ਉੱਥੇ ਮੌਕੇ ਤੇ ਥਾਣਾ ਨੰਗਲ ਸ਼ਾਮਾ ਦੀ ਪੁਲਿਸ ਨੂੰ ਵੀ ਬੁਲਾਇਆ ਗਿਆ। ਸਿੱਖ ਤਾਲਮੇਲ ਕਮੇਟੀ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।
ਹੁਣ ਗੁਟਕੇ ਇਦਾਂ ਵਿਕਣਗੇ ਤੇ ਕਿੱਦਾਂ ਸਰਕਾਰ ਹੋਏਗਾ? ਤੁਸੀਂ ਹੈੱਡ ਕਿਹਾ, ਅਸੀਂ ਉੱਥੇ ਗੱਲ ਕਰਦੇ ਪਏ ਆ, ਅਸੀਂ ਇਹਨਾਂ ਨੂੰ ਪਰਚਾ ਕਰਾ ਦਿੱਤਾ। ਇਹ ਸੇਲ ਹੀ ਨਹੀਂ ਕਰ ਸਕਦੇ ਨਾ, ਸੇਲ ਕਰਨੀ ਫਿਰ ਉਹ ਦੇਖੋ ਕੀ ਮਜ਼ਾਕ। ਪਤਾ ਆਪਣਾ ਚਾਹੀ ਗਾੜੀ ਵਾਲਾ ਲੱਗਾ ਇਹਨਾਂ ਨੇ, ਇਹਨਾਂ ਨੇ ਕਢਾ ਕੇ ਨਹੀਂ ਦਿੱਤੇ ਸਾਨੂੰ।
ਮੰਦਰ ਜੀ, ਇਹ ਦੇਖੋ, ਜਿਹੜੀ amazon ਦੀ ਜਿਹੜੀ ਸਾਈਟ ਹੈ ਨਾ, ਜਿਹੜੀ ਇਹਨਾਂ ਦੀ ਆਨਲਾਈਨ ਸਾਈਟ ਹੈ, ਉਹਦੇ ਉੱਪਰ ਇਹਨਾਂ ਨੇ ਬਕਾਇਦਾ
ਨਾ, ਇਹ ਸ਼੍ਰੋਮਣੀ ਕਮੇਟੀ ਅਧਿਕਾਰ ਹੈ ਗੁਟਕਾ ਛਾਪਣ ਦਾ,
ਤੁਸੀਂ ਤਾਂ ਮਾਰੇ ਪੱਕੇ ਬੰਦੇ, ਅਸੀਂ ਤਾਂ ਟੰਬਰੇ।
ਜਦੋਂ ਡਿਲੀਵਰੀ ਬੁਆਏ ਨੇ ਜਾਣਾ ਹੈ, ਉਹਦੇ ਨਾਲ ਉਹਦੇ ਥੈਲੇ 'ਚ ਕੋਈ ਜੁੱਤੀਆਂ ਹੈ, ਕੋਈ ਬੂਟ ਹੈ, ਕੋਈ ਹੋਰ ਸਮਾਨ ਹੈ, ਉਹਨੂੰ ਕੀ ਉਸ ਚੀਜ਼ ਦੀ ਕਦਰ ਹੈ? ਉਹਨੂੰ ਤਾਂ ਪਤਾ ਹੀ ਨਹੀਂ ਹੈ। ਇਹਨਾਂ ਦੇ ਤੇ ਆ ਗਈ ਹੈ ਸੰਗਿਆਨ 'ਚ ਵੀ ਹਾਂ ਵੀ ਇਹ ਗੁਟਕਾ ਸਾਹਿਬ ਦੀ ਇਹਨਾਂ ਨੇ ਸੇਲ ਲਾ ਰੱਖੀ ਹੈ। ਇਸੇ ਗੁਟਕਾ ਸਾਹਿਬ ਦੀ ਜਦੋਂ ਸਪਲਾਈ ਹੈ, ਉਦੋਂ ਉਸ ਸਪਲਾਈ ਦੇ ਵਿੱਚ, ਉਸ ਕਾਰਟੂਨ ਦੇ ਵਿੱਚ ਜਾਂ ਉਸ ਡਿਲੀਵਰੀ ਬੁਆਏ ਦੇ ਕੋਲ ਕੀ ਹੈ, ਕਦੇ ਕੋਈ ਚੱਪਲ ਹੈ ਜਾਂ ਕਦੀ ਕੋਈ ਉਹ ਹੋਰ ਖਾਣ ਪੀਣ ਦਾ ਸਮਾਨ ਹੈ ਜਾਂ ਹੋਰ ਵਲਗਰ ਕਿਹੜੀਆਂ ਕੀ ਕੀ ਚੀਜ਼ਾਂ ਨੇ ਜਿਹੜੀਆਂ ਕਿ ਸਾਡੇ ਮਰਿਆਦਾ ਦੇ ਉਲਟ ਨੇ, ਉਹਨਾਂ ਨੂੰ ਵੀ ਬਕਾਇਦਾ ਇਸੇ ਹੀ ਗੁਟਕਾ ਸਾਹਿਬ ਦੇ ਨਾਲ ਜਿਹੜਾ ਹੈ, ਉਹ ਇਹ ਡਿਲੀਵਰ ਕਰਨ ਦੀਆਂ ਜਿਹੜੀਆਂ ਨਜਾਇਜ਼ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਹੜੀਆਂ ਕਿ ਸਾਨੂੰ ਉਹ ਬਿਲਕੁਲ ਬਰਦਾਸ਼ਤ ਨਹੀਂ। ਅਸੀਂ ਹਰ ਹਾਲਤ 'ਚ ਇੱਕ ਤੇ ਇਹਨਾਂ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੈ, ਉਸ ਕਾਨੂੰਨੀ ਕਾਰਵਾਈ ਦੇ ਵਿੱਚ ਵੀ ਅਸੀਂ ਉਹ ਪੂਰਾ ਪਹਿਰਾ ਦਿਆਂਗੇ। ਔਰ ਇਹਨਾਂ ਦੀ ਜਿਹੜੀ ਕੰਪਨੀ ਹੈ ਜਾਂ ਇਹਨਾਂ ਦੇ ਜਿਹੜੇ ਸੀਨੀਅਰ ਹੈ, ਇੱਥੋਂ ਦੇ ਜਿਹੜੇ ਮੈਨੇਜਰ ਜਿਹੜੇ ਇੰਚਾਰਜ ਸੀਗੇ, ਉਹਨਾਂ ਨੇ, ਇੱਕ ਬੀਬੀ ਹੈ ਸਾਡੇ ਕੋਲੇ, ਤੇ ਉਹਨੇ ਕਿਹਾ ਵੀ ਅਸੀਂ ਹੁਣੇ ਤੁਹਾਨੂੰ ਇਨ ਰਿਟਨ 'ਚ ਲਿਖ ਕੇ ਦਿੰਦੇ ਹਾਂ ਵੀ ਹਾਂ ਵੀ ਇਹਨਾਂ ਚੀਜ਼ਾਂ ਨੂੰ ਜਿਹੜੇ ਆ ਉਹ ਸਾਡੀ ਸਾਈਟ ਤੋਂ ਉਹ ਡਿਲੀਟ ਕੀਤਾ ਜਾਂਦਾ ਹੈ। ਪਰ ਬਾਕੀ ਜਿੰਨਾ ਚਿਰ ਤੱਕ ਅਜੇ ਉਹ ਨਹੀਂ ਆਂਦੀ, ਅਸੀਂ ਉਹ ਪੁਲਿਸ ਨੂੰ ਵੀ ਬੁਲਾਇਆ ਔਰ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਵੀ ਉਹ ਦੇਖਦੇ ਹਾਂ ਵੀ ਪੁਲਿਸ ਜਿਹੜੀ ਉਹ ਕੀ ਕਾਰਵਾਈ ਕਰਦੀ ਹੈ। ਐਦਾਂ ਤੇ ਗੁਟਕਾ ਸਾਹਿਬ ਦੇ ਵਾਸਤੇ ਕੋਈ ਵੀ ਉੱਠੇਗਾ, ਉਹ ਐਦਾਂ ਦੀ ਬੇਕਦਰੀ ਔਰ ਐਦਾਂ ਦੀਆਂ ਜਿਹੜੀਆਂ ਘਿਨਾਉਣੀਆਂ ਕਾਰਵਾਈਆਂ ਜਿਹੜੀਆਂ ਉਹ ਕਰਦਾ ਰਹੇਗਾ। ਇਸ ਉੱਤੇ ਸਿੱਖ ਤਾਲਮੇਲ ਕਮੇਟੀ ਬਹੁਤ ਡਟ ਕੇ ਪਹਿਰਾ ਦੇਗੀ। ਅਸੀਂ ਆਪਣੀ ਮਰਿਆਦਾ ਦੇ ਉਲਟ ਕੁਝ ਵੀ ਨਹੀਂ ਹੋਣ ਦੇਣਾ। ਇੰਨਾ ਕਹਿੰਦਾ ਫਤਿਹ ਬੁਲਾਣਾ, ਮੈਂ ਬੇਨਤੀ ਕਰਾਂਗਾ।
Amazon ਅੱਜ ਅਸੀਂ amazon ਦੀ ਸਾਈਟ ਤੇ ਚੈੱਕ ਕਰਦੇ ਪਏ ਸੀਗੇ, ਉੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਗੁਟਕਾ ਸਾਹਿਬ, ਨਿਤਨੇਮ ਦੇ ਗੁਟਕਾ, ਰਹਿਰਾਸ ਸਾਹਿਬ ਦਾ ਗੁਟਕਾ, ਕੋਈ ਵੀ ਗੁਟਕੇ, ਉਹਨਾਂ ਨੇ ਗੁਟਕਿਆਂ ਦੀ amazon ਦੇ ਸਾਈਟ ਉੱਤੇ ਸੇਲ ਲਾਈ ਹੋਈ ਹੈ, ਜੋ ਕਿ ਇੱਕ ਬਹੁਤ ਹੀ ਘਿਨੌਣੀ ਹਰਕਤ ਹੈ। ਗੁਰਬਾਣੀ ਸਾਹਿਬ ਦੀ ਸੇਲ ਕਿੱਦਾਂ ਲੱਗ ਸਕਦੀ ਹੈ? ਅਸੀਂ ਅੱਜ ਸਿੱਖ ਤਾਲਮੇਲ ਕਮੇਟੀ ਵੱਲੋਂ ਜਲੰਧਰ ਦੇ ਜੋ amazon ਦਾ ਦਫ਼ਤਰ ਚੁਕੀਟੀ ਵਿੱਚ ਹੈ, ਉਹਦਾ ਘਿਰਾਓ ਕਰਨ ਆਏ ਹਾਂ। ਘਿਰਾਓ ਕੀਤਾ ਵਾ ਅਤੇ ਪੁਲਿਸ ਨੂੰ ਲਿਖਤੀ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹੋ ਜਿਹੀਆਂ ਘਿਨੌਣੀਆਂ ਹਰਕਤਾਂ ਬੰਦ ਹੋ ਸਕਣ। ਜਣਾ ਖਣਾ ਉੱਠਦਾ ਵਾ, ਗੁਰਬਾਣੀ ਦੀ ਬੇਅਦਬੀ ਕਰਦਾ ਕਿਸੇ ਢੰਗ ਨਾਲ। ਜੇ ਇੱਥੋਂ ਹੀ ਇਹਨਾਂ ਦਾ ਕੋਈ ਗੁਟਕਾ ਸਾਹਿਬ ਲੈ ਕੇ, ਆਨਲਾਈਨ ਗੁਟਕਾ ਲੈ ਕੇ ਕੋਈ ਉਹਨੂੰ ਪਾੜ ਕੇ ਸਿੱਟ ਦਿੰਦਾ ਵਾ, ਤਾਂ ਫਿਰ ਅਸੀਂ ਜੋ ਮੁੜ ਕੇ ਕੀ ਕਹਿੰਦੇ ਸਾਡੀਆਂ ਧਾਰਨਾ ਭੜਕਾਂਗੇ ਜਾਂ ਇਹਨਾਂ ਦੇ ਆਪਾਂ ਕੱਲ੍ਹ ਫਿਰ ਆਪਾਂ ਕੰਪਲੇਂਟ ਦਰਜ ਕਰਾਵਾਂਗੇ। ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਨੱਥ ਪਾਉਣੀ ਚਾਹੀਦੀ ਹੈ। ਜਿਹੜੀ ਸ਼੍ਰੋਮਣੀ ਕਮੇਟੀ ਦੀ ਜੋ ਬਣਦੀ ਜ਼ਿੰਮੇਵਾਰੀ ਹੈ, ਉਹ ਵੀ ਨਿਭਾਈ ਜਾਵੇ, ਤਾਂ ਜੋ ਹਰ ਦੁਕਾਨ ਤੋਂ ਇਹ ਗੁਟਕਾ ਸਾਹਿਬ ਨਾ ਮਿਲਣ, ਤਾਂ ਹੀ ਇਹ ਜੋ ਬੇਅਦਬੀ ਦੀਆਂ ਘਟਨਾਵਾਂ ਉਹ ਘਟ ਸਕਦੀਆਂ ਹਨ। ਨਹੀਂ ਤੇ ਜਣਾ ਖਣਾ ਅੱਜ ਦੇਖ ਰਹੇ ਹਾਂ ਕਿ ਜਣਾ ਖਣਾ ਹੀ ਬੰਦਾ ਬੇਅਦਬੀਆਂ ਕਰਦਾ ਵਾ, ਗੁਟਕਾ ਸਾਹਿਬ ਦੀ ਬੇਅਦਬੀ ਕਰ ਦਿੱਤੀ ਜਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਦਿੱਤੇ। ਇਹ ਇੱਕ ਉਸ ਚੀਜ਼ ਦਾ ਹਿੱਸਾ ਵਾ। ਇਹ ਜੋ ਆਨਲਾਈਨ ਵਿਕਰੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇਹ ਗੁਰੂ ਸਾਹਿਬ ਦੇ ਜੋ ਗੁਟਕਾ ਸਾਹਿਬ ਆ, ਇਹਨਾਂ ਦੀ ਸੇਲ ਕਦੇ ਵੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇਹ ਜੋ ਗੁਟਕਾ ਸਾਹਿਬ ਅਸੀਂ ਗੁਰੂ ਘਰਾਂ ਚੋਂ ਫ੍ਰੀ ਦਿੰਦੇ ਆ ਤੇ ਜੇ ਸੰਗਤ ਜਿਹੜੀ ਪਾਠ ਕਰਦੀ ਹੈ, ਪਰ ਇਹਨਾਂ ਨਲਾਇਕਾਂ ਨੇ ਉਹ ਆਪਣੀ ਸਾਈਟ ਤੇ ਉਹਨਾਂ ਗੁਟਕਿਆਂ ਦੀ ਸੇਲ ਲਾਈ ਹੈ। ਅੱਜ ਸਿੱਖ ਤਾਲਮੇਲ ਕਮੇਟੀ ਵੱਲੋਂ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰਨ ਲਈ ਐਪਲੀਕੇਸ਼ਨ ਦਿੱਤੀ ਜਾਏਗੀ।
ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਪੁਲਿਸ ਨੂੰ ਫੋਨ ਕੀਤਾ ਜੀ, ਪੁਲਿਸ ਆ ਗਈ ਆ, ਇਨਕੁਆਇਰੀ ਕਰਦੇ ਪਏ ਆ। ਜੋ ਵੀ ਉਹਨਾਂ ਨੂੰ ਸਹੀ ਲੱਗਾ, ਉਹਨਾਂ ਅਸੀਂ ਕਾਰਵਾਈ ਕਰਾ ਕੇ ਜਾਵਾਂਗੇ।
ਤੇ amazon management ਨਾਲ ਕੋਈ ਗੱਲਬਾਤ ਹੋ ਰਹੀ ਹੈ?
ਉਹਨਾਂ ਗੱਲਬਾਤ ਚੱਲਦੀ ਪਈ ਜੀ, ਪ੍ਰਸ਼ਾਸਨ ਆ ਗਿਆ ਵਾ, ਪੂਰੀ ਗੱਲਬਾਤ ਕਰਕੇ ਜੋ ਵੀ ਇਹਨਾਂ ਕਾਨੂੰਨੀ ਕਾਰਵਾਈ ਇੱਥੋਂ ਕਰਾ ਕੇ ਜਾਵਾਂਗੇ।
ਦੇਖਿਆ ਜਾਵੇ ਡਿਲੀਵਰੀ ਹੁੰਦੀ, ਉਹਦੇ ਵਿੱਚ ਕਈ ਡਿਲੀਵਰੀ ਵਿੱਚ ਨੌਨ ਵੈਜ ਵੀ ਜਾਂਦਾ।
ਮੈਂ ਉਹੀ ਗੱਲ ਕਰ ਰਿਹਾ ਵਾਂ, ਮੰਨ ਲਓ ਗੁਟਕਾ ਸਾਹਿਬ ਹੈ, ਉਹਦੀ ਪੈਕਿੰਗ ਆ ਗਈ, ਉਹ ਜਿਹਨੇ ਜਿਹਨੇ ਘਰ ਡਿਲੀਵਰ ਕਰਨ ਜਾਣਾ ਵਾ, ਉਹਦੇ ਵਿੱਚ ਲਿਫਾਫੇ ਪਏ, ਕੁਝ ਜੁੱਤੀਆਂ ਵੀ ਹੋਣੀਆਂ ਵਾ, ਕੋਈ ਹੋਰ ਵੀ ਗਲਤ ਸਮਾਨ ਹੋ ਸਕਦਾ ਵਾ। ਪਰ ਇਹਨਾਂ ਨੂੰ ਉਸ ਚੀਜ਼ ਦਾ ਨਹੀਂ ਪਤਾ ਕਿ ਹਾਂ ਵੀ ਅਸੀਂ ਗੁਟਕਾ ਸਾਹਿਬ ਇਹ ਇੱਦਾਂ ਕਰਕੇ ਗੁਟਕਾ ਸਾਹਿਬ ਸੇਲ ਕਰਦੇ ਆ, ਇਹਦੀ ਬੇਅਦਬੀ ਹੋਣੀ ਹੈ। ਇਹਨਾਂ ਵਾਸਤੇ ਸਿਰਫ ਇੱਕ ਬਿਜ਼ਨਸ ਹੈ। ਸਾਡੇ ਉਸ ਗੁਰੂ ਸਾਹਿਬ ਅਸੀਂ ਸਤਿਕਾਰ ਕਰਦੇ ਹਾਂ, ਉਹ ਉਹਨਾਂ ਦਾ ਬਿਜ਼ਨਸ ਹੈ। ਅਸੀਂ ਇਹਨਾਂ ਤੇ ਅੱਜ ਕਾਨੂੰਨੀ ਕਾਰਵਾਈ ਕਰਾਵਾਂਗੇ।
ਠੀਕ।
ਆਹ ਦੇਖੋ, ਚੈੱਕ ਕਰੋ ਮਾੜਾ ਜਿਹਾ। ਇਹ ਦੇਖੋ, ਇਹ ਗੁਟਕੇ ਦੀ ਸੇਲ ਹੋ ਰਹੀ ਹੈ। ਇੱਥੇ ਗੁਟਕੇ ਦੀ ਸੇਲ ਲਿਖਿਆ ਜੀ 135 ਰੁਪਏ ਪ੍ਰਾਈਸ, ਉਹਨਾਂ 33% ਲੈਸ।
ਅੱਛਾ।
ਦੇਖੋ ਹੁਣ ਇੱਕ ਤਾਂ ਗੁਟਕੇ ਦੀ ਇੱਦਾਂ ਵੇਚ ਜਾਂ ਸ਼੍ਰੋਮਣੀ ਕਮੇਟੀ ਅਧਿਕਾਰ ਹੈ ਵੀ ਗੁਟਕੇ ਛਾਪ ਛਾਪ ਸਕਦੀ ਹੈ। ਇਹ ਛਾਪ ਰਹੇ ਨੇ ਤੇ ਸੇਲ ਲਾ ਰਹੇ ਨੇ। ਇਹ ਮਤਲਬ ਗੁਰਬਾਣੀ ਨੂੰ ਵੀ ਕੀ ਸੇਲ ਦੇ ਕਰਨੀ ਸ਼ੁਰੂ ਕਰਤੀ ਹੈ। ਇਹ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ, ਨਾ ਅਸੀਂ ਇਹੋ ਜਿਹੇ ਬੰਦਿਆਂ ਦਾ ਕੰਮ ਬਰਦਾਸ਼ਤ ਕਰਾਂਗੇ। ਜੇ ਤੇ ਇਹ ਆਪਣਾ ਇਹਨਾਂ ਦੇ ਪਰਚਾ ਵੀ ਕਰਾਇਆ ਜਾਊਗਾ ਤੇ ਪੂਰੀ ਕਾਰਵਾਈ ਕਰਾਈ ਜਾਊਗੀ।
ਪਰਦੇਸੀ ਸਾਹਿਬ, ਇਹਦਾ ਪਤਾ ਕਿੱਦਾਂ ਚੱਲਿਆ ਵੀ ਇਹ ਗੁਟਕਾ ਸਾਹਿਬ ਦੀ ਸੇਲ?
ਪਤਾ ਜੀ, ਸਾਡੇ ਜਿਹੜੇ ਨੁਮਾਇੰਦੇ ਸਾਰੇ ਪਾਸੇ ਨੇ ਕੰਮ ਕਰਦੇ ਆ, ਸਾਨੂੰ ਪਤਾ ਲੱਗ ਜਾਂਦਾ ਜੀ।
ਨਹੀਂ, ਕਿਸੇ ਨੇ ਡਿਲੀਵਰੀ ਕੀਤੀ ਸੀ ਇਹਨਾਂ ਨੇ?
ਹਾਂ, ਡਿਲੀਵਰੀ ਨਹੀਂ ਹੈ, ਅਸੀਂ ਇਹ ਪੜ੍ਹੇ ਆ ਸਾਡੇ ਬੰਦਿਆਂ ਨੇ, ਅਭੀ ਦੇਖਿਆ ਵੀ ਹੈ, ਆਨਲਾਈਨ ਚੱਲ ਰਹੀ ਸਾਰੀ ਹੈ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ।